ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਦਿਵਿਆਂਗ ਨੌਜਵਾਨ ਅਮਨਜੀਤ ਸਿੰਘ ਦੀ ਚੋਣ ਅੰਤਰਰਾਸ਼ਟਰੀ ਟੀ ਟਵੰਟੀ ਮੈਚ ਦੇ ਲਈ Para Cricket Club of India ਨੇ ਕੀਤੀ ਹੈ ਅਤੇ ਹੁਣ ਉਹ ਸ਼੍ਰੀਲੰਕਾ ਖਿਲਾਫ ਟੀ ਟਵੰਟੀ ਮੈਚ ਤੇਰ੍ਹਾਂ ਨਵੰਬਰ ਤੋਂ ਸਤਾਰਾਂ ਨਵੰਬਰ ਤੱਕ ਖੇਡਣਗੇ, ਜਿਸ ਦੇ ਲਈ ਉਹ ਬਾਰਾਂ ਤਰੀਕ ਨੂੰ ਰਵਾਨਾ ਹੋਣਗੇ। ਜ਼ਿਕਰਯੋਗ ਹੈ ਕਿ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਲੱਤ ਕੱਟਣੀ ਪਈ ਸੀ, ਪਰ ਉਹ ਇਸ ਤੋਂ ਪਹਿਲਾਂ ਵੀ ਲੰਬਾ ਸਮਾਂ ਕ੍ਰਿਕਟ ਖੇਡਦੇ ਰਹੇ ਅਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕ੍ਰਿਕਟ ਖੇਡਣਾ ਜਾਰੀ ਰੱਖਿਆ। ਜ਼ਿਕਰਯੋਗ ਹੈ ਕਿ ਅਮਨਜੀਤ ਸਿੰਘ ਪਹਿਲਾਂ ਵੀ ਇੰਗਲੈਂਡ ਵਿਖੇ ਅਲੱਗ-ਅਲੱਗ ਪੈਰਾ ਕ੍ਰਿਕਟ ਕਲੱਬਾਂ ਵੱਲੋਂ ਖੇਡ ਚੁੱਕੇ ਹਨ ਅਤੇ ਉਹ ਇੰਗਲੈਂਡ ਦੇ ਸਰਟੀਫਾਈਡ ਕ੍ਰਿਕਟ ਅੰਪਾਇਰ ਵੀ ਰਹਿ ਚੁੱਕੇ ਹਨ। ਅੰਤਰਰਾਸ਼ਟਰੀ ਟੀ ਟਵੰਟੀ ਮੈਚ ਸ਼੍ਰੀਲੰਕਾ ਦੇ ਕੋਲੰਬੋ ਵਿੱਚ ਹੋਣਗੇ। ਇਸ ਦੇ ਕਾਰਨ ਜਿੱਥੇ ਪਰਿਵਾਰ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਹੀ ਇਲਾਕਾ ਨਿਵਾਸੀਆਂ ਅਤੇ ਸ਼ਹਿਰ ਵਾਸੀਆਂ ਵੱਲੋਂ ਪਰਿਵਾਰ ਅਤੇ ਅਮਨਜੀਤ ਸਿੰਘ ਨੂੰ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਹਨ। ਭਾਜੀ, ਕੀ ਨਾਮ ਹੈ, ਅਹ ਕਿ- ਕਿਹੜੀ ਟੀਮ 'ਚ ਸਿਲੈਕਸ਼ਨ ਹੋਈ, ਕਦੋਂ?
ਮੇਰਾ ਨਾਮ ਅਮਨਜੀਤ ਸਿੰਘ ਹੈ। ਮੈਂ ਅਨੰਦਪੁਰ ਸਾਹਿਬ ਰਹਿਣ ਦਾ ਵਾਸੀ ਹਾਂ। ਮੈਂ ਸ਼ੁਰੂ ਤੋਂ ਹੀ ਇਸੇ ਸ਼- ਗੁਰੂ ਦੀ ਨਗਰੀ 'ਚ ਰਹਿਣ ਵਾਲਾ ਹਾਂ। ਮੇਰੀ ਸਿਲੈਕਸ਼ਨ ਜਿਹੜੀ ਹੈ ਪੀ ਸੀ ਸੀ ਆਈ, ਜੋ ਹੈ Physical Cricket Council Club of India ਵੱਲੋਂ ਹੋਈ ਹੈ। ਇੰਡੀਆ ਟੀਮ ਵੱਲੋਂ ਮੈਂ ਖੇਲਣ ਜਾ ਰਿਹਾ ਹਾਂ ਸ਼੍ਰੀਲੰਕਾ ਦੇ ਅਗੇਂਸਟ। ਇਹ ਜਿਹੜੇ ਟੂਰਨਾਮੈਂਟ ਹੈ, ਕੋਲੰਬੋ ਵਿੱਚ ਹੋ ਰਿਹਾ ਹੈ। ਇਹ ਟੂਰਨਾਮੈਂਟ ਤੇਰਾਂ ਤੋਂ ਸਤਾਰਾਂ ਨਵੰਬਰ ਤੱਕ ਚੱਲੇਗਾ। ਇਸ ਵਿੱਚ ਜਿਹੜੇ ਪੰਜ ਟੀ ਟਵੰਟੀ ਮੈਚ ਜਿਹੜੇ ਖੇਲੇ ਜਾਣਗੇ।
ਤੇ ਕਿੰਨੇ ਸਾਲ ਤੋਂ ਤੁਸੀਂ ਗੇਮ ਖੇਡ ਰਹੇ ਹੋ ਜੀ?
ਕ੍ਰਿਕਟ ਜਿਹੜੀ ਹੈ, ਮੈਂ ਸ਼ੁਰੂ ਬਚਪਨ ਤੋਂ ਹੀ ਖੇਡਦਾ ਆ ਰਿਹਾ ਹਾਂ। ਪਹਿਲੇ ਮੈਂ ਰੈਗੂਲਰ ਕ੍ਰਿਕਟ ਖੇਡਦਾ ਰਹਿੰਦਾ ਸੀਗਾ, ਪਰ ਦੋ ਹਜ਼ਾਰ ਪੰਜ ਵਿੱਚ ਮੇਰਾ ਐਕਸੀਡੈਂਟ ਹੋਇਆ ਸੀਗਾ, ਜਿਸ ਤੋਂ ਬਾਅਦ ਮੇਰੀ ਲੱਤ ਕੱਟਣੀ ਪਈ। ਪਰ ਉਸ ਤੋਂ ਬਾਅਦ ਵੀ ਜਿਹੜਾ ਮੈਂ ਕ੍ਰਿਕਟ ਨਹੀਂ ਛੱਡੀ ਤੇ ਦੋ ਹਜ਼ਾਰ ਅੱਠ ਵਿੱਚ ਲੱਤ ਲਗਾਉਣ ਤੋਂ ਬਾਅਦ ਮੈਂ ਦੋ ਹਜ਼ਾਰ ਨੌਂ ਵਿੱਚ ਇੰਗਲੈਂਡ ਚਲਾ ਗਿਆ ਸੀ। ਉੱਥੇ ਜਾ ਕੇ ਵੀ ਮੈਂ ਡਿਸੇਬਲ ਕ੍ਰਿਕਟ ਖੇਡਦਾ ਰਿਹਾ। ਉੱਥੇ ਮੈਂ ਹਰਟਫੋਰਡਸ਼ਾਇਰ ਕਾਉਂਟੀ ਵੱਲੋਂ ਵੀ ਖੇਲਿਆ, ਮਿਡਲਸੈਕਸ ਕਾਉਂਟੀ ਵੱਲੋਂ ਵੀ ਖੇਲਿਆ। ਉੱਥੇ ਮੈਂ ਲਗਾਤਾਰ ਛੇ ਸੱਤ ਸਾਲ ਕ੍ਰਿਕਟ ਖੇਲਿਆ। ਦੋ ਹਜ਼ਾਰ ਸਤਾਰਾਂ 'ਚ ਮੈਂ ਵਾਪਸ ਆ ਗਿਆ ਸੀਗਾ ਤੇ ਉੱਥੋਂ ਆ ਇਸ ਤੋਂ ਆ ਉੱਥੋਂ ਆਉਣ ਤੋਂ ਬਾਅਦ ਮੈਂ ਇੱਥੇ ਵੀ ਜਿਹੜੀ ਹੈ ਕ੍ਰਿਕਟ ਆਪਣੀ ਜਾਰੀ ਰੱਖੀ ਤੇ ਮੈਨੂੰ ਆਪ ਹੀ ਯੂਪੀ ਦੇ ਪਲੇਅਰ ਸੀ, ਉਹਨਾਂ ਨੇ ਕੰਟੈਕਟ ਕੀਤਾ। ਮੈਂ ਉਹਨਾਂ ਨਾਲ ਕ੍ਰਿਕਟ ਖੇਡਦਾ ਰਿਹਾ ਤੇ ਅੱਗੇ ਜਿਹੜੀ ਮੇਰੀ ਹੁਣ ਫਰਦਰ ਜਿਹੜੀ ਹੈ ਇੰਡੀਆ ਟੀਮ ਵਿੱਚ ਸਿਲੈਕਸ਼ਨ ਹੋਈ ਹੈ।
ਕਿਸੇ ਤੋਂ ਕੋਚਿੰਗ ਵੀ ਲੈ ਰਹੇ ਸੀ?
ਨਹੀਂ, ਇਸ ਦੀ ਮੈਂ ਹੁਣ ਕੋਚਿੰਗ ਨਹੀਂ ਲੈ ਰਿਹਾ ਹੈ ਤੇ ਮੈਂ ਜਿਹੜੇ ਆਪ ਹੀ ਹੈ, ਹੁਣ ਉਮਰ ਇੰਨੀ ਹੋ ਗਈ ਹੈ ਕਿ ਆਪ ਹੀ ਤਜਰਬੇ ਨਾਲ ਜਿਹੜਾ ਖੇਲੀਦਾ ਹੈ।
ਤੇ ਤੁਸੀਂ ਐਜ਼ ਏ ਬੈਟਸਮੈਨ ਜਾਂ ਬੋਲਰ ਕਿਵੇਂ ਟੀਮ ਦੇ?
ਮੈਂ ਐਜ਼ ਅ ਬੈਟਸਮੈਨ, ਬੋਲਰ ਦੋਨੋਂ ਹੀ ਹੈ। ਬੈਟਿੰਗ ਵੀ ਕਰ ਲੈਂਦਾ ਜੀ, ਬੋਲਿੰਗ ਵੀ ਕਰ ਲੈਂਦਾ ਔਰ ਪਾਰਟ ਟਾਈਮ ਵਿਕਟ ਵੀ ਕੀਪਿੰਗ ਵੀ ਕਰ ਲੈਂਦਾ ਹਾਂ।
ਅਤੇ ਪੰਜਾਬ 'ਚੋਂ ਕਿੰਨੇ ਬੰਦੇ ਦੀ ਸਿਲੈਕਸ਼ਨ ਹੋਈ ਜੀ?
ਪੰਜਾਬ 'ਚੋਂ ਸਿਰਫ ਮੇਰੀ ਹੀ ਇਕੱਲੇ ਦੀ ਸਿਲੈਕਸ਼ਨ ਹੋਈ ਹੈ, ਬਾਕੀ ਜਿਹੜੇ ਹੈ ਪੂਰੇ ਭਾਰਤ ਤੋਂ ਜਿਹੜੇ ਹੈ ਤੀਹ ਪਲੇਅਰ ਜਿਹੜੇ ਜਾ ਰਹੇ ਹੈ, ਜਿਹੜੀ ਜਿਹਦੇ ਵਿੱਚ ਤੀਹਾਂ ਵਿੱਚੋਂ ਦੋ ਟੀਮਾਂ ਬਣਨਗੀਆਂ, ਇੱਕ ਜਿਹੜੀ ਹੈ ਟੀ ਟੈਨ ਟੂਰਨਾਮੈਂਟ ਖੇਲੇਗੀ ਅਤੇ ਦੂਸਰਾ ਜਿਹੜਾ ਟੀ ਟਵੰਟੀ ਟੂਰਨਾਮੈਂਟ ਖੇਲੇਗੀ।
ਅਤੇ ਇਸ ਦੇ ਲਈ ਜਿਹੜਾ ਪਰਿਵਾਰ ਦੇ ਨਾਲ ਨਾਲ ਹੋਰ ਕਿੰਨਾ ਕੁ ਸਹਿਯੋਗ ਮਿਲਿਆ ਸ਼ਹਿਰ ਵਾਸੀਆਂ ਦਾ ਵੀ?
ਪਰਿਵਾਰ ਦੇ ਮੈਂਬਰਾਂ ਦਾ ਮੈਂ ਜਿਹੜਾ ਹੈ ਸਹਿਯੋਗ ਉਹ ਬਹੁਤ ਮੈਨੂੰ ਮਿਲਿਆ ਹੈ। ਉਹ ਹਰ ਵੇਲੇ ਮੇਰੇ ਨਾਲ ਖੜ੍ਹੇ ਨੇ। ਮੇਰੀ ਲੱਤ ਚਲੀ ਗਈ ਸੀ, ਦੁੱਖ ਦਾ ਸਮਾਂ ਸੀਗਾ, ਪਰ ਉਸ ਤੋਂ ਬਾਅਦ ਮੈਂ ਮਨ ਨੂੰ ਆਪਣੇ ਸੰਭਾਲ ਕੇ ਉੱਠਿਆ। ਮੇਰੇ ਪਰਿਵਾਰ ਵਾਲੇ ਮੇਰੇ ਬਿਲਕੁਲ ਨਾਲ ਨੇ, ਮੇਰੇ ਰਿਸ਼ਤੇਦਾਰ, ਮੇਰੇ ਪਰਿਵਾਰ, ਮਿੱਤਰ, ਸੱਜਣ ਸਭ ਮੇਰੇ ਨਾਲ ਨੇ। ਮੈਂ ਦੋ ਹਜ਼ਾਰ ਨੌ 'ਚ ਇੰਗਲੈਂਡ ਵੀ ਗਿਆ ਤਾਂ ਵੀ ਪਰਿਵਾਰ ਨੇ ਮੈਨੂੰ ਸਪੋਰਟ ਕੀਤਾ ਕਿ ਚਾਹੇ ਲੱਤ ਨਹੀਂ ਹੈ ਕਿ ਤੂੰ ਔਖਾ ਹੋਏਗਾ, ਪਰ ਫਿਰ ਵੀ ਮੈਨੂੰ ਭੇਜਿਆ, ਮੈਂ ਗਿਆ, ਮੈਂ ਆਪਣੀ ਮਰਜ਼ੀ ਨਾਲ ਗਿਆ। ਮੈਂ ਉਹਨਾਂ ਦਾ ਰਿਣ ਜਿਹੜਾ ਨਹੀਂ ਚੁਕਾ ਸਕਦਾ।
ਅਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ, ਜਿਵੇਂ ਨਸ਼ਿਆਂ ਦੇ ਆਦੀ ਜਾਂ ਹੋਰ ਹਾਲਾਤਾਂ ਨੂੰ?
ਜਿਹੜੇ ਨੌਜਵਾਨ ਜਿਹੜੇ ਅੱਜ ਦੇ ਸਮੇਂ ਨਸ਼ਿਆਂ ਵੱਲ ਵਧਦੇ ਜਾਂਦੇ ਹਨ ਜਾਂ ਕਰਦੇ ਹਨ, ਮੈਂ ਉਹਨਾਂ ਨੂੰ ਇਹੀ ਸਲਾਹ ਦਿਆਂਗਾ ਜਾਂ ਉਹਨਾਂ ਨੂੰ ਇਹੀ ਮਸ਼ਵਰਾ ਹੈ ਕਿ ਇਹ ਜਿਹੜੀ ਹੈ ਆਪਣੇ ਆਪਣਾ ਜਿਹੜਾ ਧਿਆਨ ਹੈ ਖੇਲਾਂ ਵੱਲ ਜੋੜੋ, ਤੁਹਾਨੂੰ ਇਸ ਵਿੱਚੋਂ ਬਹੁਤ ਕੁਝ ਮਿਲੇਗਾ, ਤੁਹਾਡਾ ਸਰੀਰ ਵੀ ਜਿਹੜਾ ਤੰਦਰੁਸਤ ਰਹੇਗਾ, ਜਿਹੜੇ ਵਧੀਆ ਖੇਲਣਗੇ ਉਹਨਾਂ ਨੂੰ ਅੱਗੇ ਵਧੀਆ ਮੌਕੇ ਵੀ ਮਿਲਣਗੇ, ਕਿਉਂਕਿ ਇੰਡੀਆ ਵਿੱਚ ਹੁਣ ਜਿਹੜੀ ਹੈ ਸਪੋਰਟਸ ਨੂੰ ਬਹੁਤ ਪਹਿਲ ਦਿੱਤੀ ਜਾ ਰਹੀ ਹੈ, ਬਹੁਤ ਸਪੋਰਟ ਕੀਤੀ ਜਾ ਰਹੀ ਹੈ।
ਕੋਈ ਸਰਕਾਰ ਵੱਲ ਤੋਂ ਵੀ ਸਹਿਯੋਗ ਮਿਲਿਆ ਜੀ ਤੁਹਾਨੂੰ?
ਨਹੀਂ, ਅਜੇ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਹੈ ਜੀ।
ਅਤੇ ਜਿਸ ਤਰ੍ਹਾਂ ਡਿਸੇਬਲ ਕ੍ਰਿਕਟ ਜਾਂ ਹੋਰ ਜਿਹੜੀਆਂ ਹੈਗੇ ਆ, ਅਤੇ ਉਹਨਾਂ ਦੇ ਜਿੱਦਾਂ ਕੰਪੀਟੀਸ਼ਨ ਵੀ ਘੱਟ ਹੁੰਦੇ ਆ ਨਾ, ਅਤੇ ਕਿਵੇਂ ਮਤਲਬ ਦੇਖਦੇ ਆ ਵੀ ਜਾਂ ਵੱਧ ਤੋਂ ਵੱਧ ਜਿਹੜੇ।
ਜਿਹੜੇ ਹੈ ਡਿਸੇਬਲ ਜਿਹੜੇ ਕੰਪੀਟੀਸ਼ਨ ਹੁੰਦੇ ਨੇ ਬਹੁਤ ਹੁੰਦੇ ਨੇ, ਪਰ ਜਿਹੜਾ ਉਹਨਾਂ ਦਾ ਹਰ ਇੱਕ ਏਰੀਏ ਵਿੱਚ ਜਿਹੜਾ ਹੈ ਕੀ ਕਹਿੰਦੇ ਗਰਾਊਂਡ ਲੈਵਲ 'ਤੇ ਜਿਹੜਾ ਹੈ ਪਲੇਅਰ ਜਿਹੜੇ ਹੈ ਉਹ ਜ਼ਿਆਦਾ ਹਾਈ ਲੈਵਲ ਤੱਕ ਨਹੀਂ ਪਹੁੰਚ ਪਾਉਂਦੇ ਹਨ। ਗਰਾਊਂਡ ਲੈਵਲ ਤੋਂ ਉਹ ਫਿਰ ਮਾਯੂਸ ਹੋ ਕੇ, ਨਿਰਾਸ਼ ਹੋ ਕੇ ਆਪਣਾ ਜਿਹੜਾ ਖੇਲਣਾ ਜਾਂ ਖੇਡਾਂ ਨਾਲ ਜੁੜਨਾ ਬੰਦ ਕਰ ਦਿੰਦੇ ਹੈ, ਕਿਉਂਕਿ ਜਿਹੜੇ ਹੈ ਜਿਹੜੇ ਵ ਵੱਡੇ ਸ਼ਹਿਰਾਂ ਵਿੱਚ ਹੈ ਇਹਨਾਂ ਦੀਆਂ ਫੈਸਿਲਿਟੀਜ਼ ਹੈ, ਤੁਹਾਡੇ ਕੋਲ ਇੰਡੋਰ ਸਟੇਡੀਅਮ ਹੈ, ਗਰਾਊਂਡਸ ਹੈਗੇ ਹੈ, ਜਿੱਥੇ ਜਿਹੜੇ ਹੈ ਇੰਡੋਰ ਪਲੇਅਰਸ ਨੂੰ ਜਿਹੜਾ ਟਾਈਮ ਦਿੱਤਾ ਜਾਂਦਾ ਹੈ। ਪਰ ਜਿਹੜੇ ਛੋਟੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਜਾਂ ਕਸਬਿਆਂ ਦੇ ਲੋਕ ਨੇ, ਉਹਨਾਂ ਨੂੰ ਇਹ ਫੈਸਿਲਿਟੀਜ਼ ਨਹੀਂ ਮਿਲਦੀਆਂ, ਗੌਰਮੈਂਟ ਵੱਲੋਂ ਕੋਈ ਫੈਸਿਲਿਟੀ ਨਹੀਂ ਮਿਲਦੀ ਹੈ, ਇਸ ਕਰਕੇ ਜਿਹੜਾ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਉਹ ਇਸ ਲਈ ਸਾਲ, ਦੋ ਸਾਲ, ਪੰਜ ਸਾਲ ਵੱਧ ਤੋਂ ਵੱਧ ਜੀ, ਜਦੋਂ ਉਹਨਾਂ ਨੂੰ ਕੋਈ ਸਹਾਇਤਾ, ਮਾਲੀ ਸਹਾਇਤਾ ਵੀ ਨਾ ਮਿਲਦੀ ਤਾਂ ਉਹ ਨਿਰਾਸ਼ ਹੋ ਕੇ ਇਸ ਇਸ ਨੂੰ ਇਸ ਤੋਂ ਪਿੱਛੇ ਹਟ ਜਾਂਦੇ ਹਨ। ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਇਹ ਅਹਿਸਾਸ ਬਿਆਨ ਨਹੀਂ ਕਰ ਸਕਦਾ ਕਿ ਮੈਂ ਇਹਨੂੰ ਕਿੰਨੀ ਖੁਸ਼ੀ ਹੈ, ਕਿਉਂਕਿ ਮੈਂ ਬਚਪਨ ਤੋਂ ਹੀ ਕ੍ਰਿਕਟ ਖੇਡਦਾ ਰਿਹਾ, ਮੈਂ ਕਾਲਜ ਵੀ ਖੇਡਦਾ ਰਿਹਾ ਔਰ ਈਵਨ ਕਿ ਇੰਗਲੈਂਡ ਜਾ ਕੇ ਵੀ ਜਿਹੜਾ ਕ੍ਰਿਕਟ ਦਾ ਸਾਥ ਨਹੀਂ ਛੱਡਿਆ। ਉੱਥੇ ਜਾ ਕੇ ਈਵਨ ਮੈਂ ਕ੍ਰਿਕਟ ਅੰਪਾਇਰਿੰਗ ਵੀ ਕੀਤੀ, ਮੈਂ ਕਰਦਾ ਰਿਹਾ ਪੰਜ ਛੇ ਸਾਲ ਮੈਂ ਕ੍ਰਿਕਟ ਅੰਪਾਇਰਿੰਗ ਕੀਤੀ ਹੈ ਉੱਥੇ। ਇੰਗਲੈਂਡ ਕ੍ਰਿਕਟ ਬੋਰਡ ਤੋਂ ਮੈਂ ਅੰਪਾਇਰਿੰਗ ਦਾ ਸਰਟੀਫਿਕੇਟ ਕੋਰਸ ਵੀ ਕੀਤਾ ਅਤੇ ਉੱਥੇ ਮੈਂ ਕ੍ਰਿਕਟ ਜਿਹੜੀ ਹੈ ਪੰਜ ਛੇ ਸਾਲ ਕ੍ਰਿਕਟ ਵੀ ਖੇਲੀ, ਡਿਸੇਬਲ ਕ੍ਰਿਕਟ ਖੇਲੀ ਵੀ ਹੈ, ਕਾਊਂਟੀ ਵੱਲੋਂ, ਦੋ ਕਾਊਂਟੀਜ਼ ਵੱਲੋਂ ਖੇਡਦਾ ਰਿਹਾ। ਈਵਨ ਮੈਂ ਇੰਗਲੈਂਡ ਟੀਮ ਦੇ ਟਰਾਇਲ ਲਈ ਵੀ ਗਿਆ ਸੀਗਾ, ਪਰ ਨਾ ਮੇਰਾ ਸਮਾਂ ਨਾ ਹੋਣ ਕਾਰਨ ਮੇਰੀ ਅੱਗੇ ਸਿਲੈਕਸ਼ਨ ਨਾ ਹੋ ਸਕੀ। ਪਰ ਅੱਜ ਮੈਨੂੰ ਜਿਹੜਾ ਮੌਕਾ ਮਿਲਿਆ ਕਿ ਅੱਜ ਮੈਂ ਇੰਡੀਆ ਟੀਮ ਵੱਲੋਂ ਖੇਲਣ ਜਾ ਰਿਹਾ ਹਾਂ।
ਅੰਕਲ ਜੀ, ਕੀ ਕਹਿਣਾ ਚਾਹੁੰਦੇ, ਤੁਹਾਡਾ ਬੱਚਾ ਜਿਹੜਾ ਇੰਡੀਆ ਟੀਮ ਵੱਲੋਂ ਖੇਡਣ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਇਹਦੀ ਮਿਹਨਤ ਸੀਗੀ, ਕਿਵੇਂ ਦੇਖ
ਮੇਰਾ ਭਤੀਜਾ ਬਹੁਤ ਮਿਹਨਤੀ ਹੈ, ਬਹੁਤ ਹੀ ਖੇਡਾਂ 'ਚ ਇਹਦਾ ਬਹੁਤ ਸ਼ੌਂਕ ਹੈ, ਸ਼ੁਰੂ ਤੋਂ ਹੀ ਸ਼ੌਂਕ ਹੈ ਇਹਦਾ ਖੇਡਣ ਦਾ ਅਤੇ ਇਹ ਜ਼ਿਆਦਾ ਪ੍ਰੈਫਰੈਂਸ ਹੀ ਖੇਡ ਨੂੰ ਦਿੰਦਾ, ਕਿਉਂਕਿ ਇਹਦੀ ਲੱਤ ਦਾ ਹੋ ਗਿਆ, ਐਕਸੀਡੈਂਟ ਹੋ ਗਿਆ ਸੀ, ਲੱਤ ਇੱਕ ਚਲੀ ਗਈ ਸੀਗੀ ਅਤੇ ਉਸ ਵੇਲੇ ਵੀ ਇਹ ਪਹਿਲੇ ਵੀ ਖੇਡਦਾ ਸੀ, ਲੱਤ ਜਾਣ ਤੋਂ ਪਹਿਲੇ ਵੀ। ਇੰਨਾ ਸ਼ੌਂਕ ਹੈ ਨਾ, ਇਹ ਬਾਹਰ ਵੀ ਗਿਆ, ਇੰਗਲੈਂਡ ਜਾ ਕੇ ਆਇਆ, ਉੱਥੇ ਨੌ ਸਾਲ ਰਹਿ ਕੇ ਆਇਆ। ਇਹ ਉੱਥੇ ਵੀ ਗੇਮਾਂ ਖੇਡਦਾ ਰਿਹਾ। ਕ੍ਰਿਕਟ ਦਾ ਬਹੁਤ ਸ਼ੌਕੀਨ ਹੈ। ਪਰਮਾਤਮਾ ਇਹਨੂੰ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਦੇਵੇ ਅਤੇ ਇਹ ਜਿੱਤ ਕੇ ਆਵੇ ਅਤੇ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਤੁਸੀਂ ਤੁਹਾਡਾ ਬੱਚਾ?
ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਬੱਚਾ ਜਾ ਰਿਹਾ ਹੈ ਸ਼੍ਰੀਲੰਕਾ ਇੰਡੀਆ ਦੀ ਟੀਮ ਵੱਲੋਂ ਖੇਡਣ ਵਾਸਤੇ ਅਤੇ ਇਹ ਪਰਮਾਤਮਾ ਕਰੇ ਇਹ ਤਰੱਕੀ ਕਰੇ ਔਰ ਖੇਡੇ, ਵਧੀਆ ਖੇਡੇ ਅਤੇ ਸਾਨੂੰ ਬਹੁਤ ਖੁਸ਼ੀ ਹੈ। ਬਸ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਤੁਹਾਡੇ ਬ੍ਰਦਰ ਇੰਡੀਅਨ ਟੀਮ ਵੱਲੋਂ ਖੇਡ ਰਹੇ?
ਸਭ ਤੋਂ ਪਹਿਲਾਂ ਮੇਰੇ ਛੋਟੇ ਭਰਾ ਅਮਨਜੀਤ ਸਿੰਘ ਦੇ ਚੋਣ ਹੋਣ ਦੇ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਅਤੇ ਬਾਕੀ ਸਾਰੀ ਟੀਮ ਉੱਥੇ ਜਾ ਕੇ ਵਧੀਆ ਪਰਫੋਰਮੈਂਸ ਦੇਵੇ ਅਤੇ ਜਿੱਤ ਕੇ ਵਾਪਸ ਆਉਣ ਅਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ। ਅਤੇ ਮੈਂ ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵਾਹਿਗੁਰੂ ਅੱਗੇ ਅਰਦਾਸ ਕਰਨ ਕਿ ਇਹ ਕਾਮਯਾਬੀ ਹਾਸਲ ਕਰਨ। ਧੰਨਵਾਦ ਜੀ।
ਅਨੰਦਪੁਰ ਸਾਹਿਬ ਸ਼ਹਿਰ।
ਇਹ ਅਨੰਦਪੁਰ ਸਾਹਿਬ ਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ। ਅਨੰਦਪੁਰ ਸਾਹਿਬ ਨੂੰ ਕੀ, ਪੂਰੇ ਪੰਜਾਬ ਨੂੰ ਮਾਣ ਵਾਲੀ ਗੱਲ ਹੈ ਕਿ ਪੰਜਾਬ ਦਾ ਇਹ ਪਹਿਲਾ ਬੱਚਾ ਚੱਲਿਆ ਪੰਜਾਬ 'ਚੋਂ ਕ੍ਰਿਕਟ ਖੇਡਣ ਵਾਸਤੇ। ਸਾਰੇ ਪੰਜਾਬ ਨੂੰ ਇਸਦਾ ਮਾਣ ਕਰਨਾ ਚਾਹੀਦਾ ਹੈ ਔਰ ਸਾਰੇ ਪੰਜਾਬ ਨੂੰ ਦੁਆਵਾਂ ਦੇਣੀਆਂ ਚਾਹੀਦੀਆਂ ਨੇ ਵੀ ਇਹ ਗੋਲਡ ਮੈਡਲ ਲੈ ਕੇ ਆਵੇ, ਅੱਗੇ ਤੋਂ ਵੀ ਜਾਣ ਦਾ ਇਹਨੂੰ ਮੌਕਾ ਮਿਲੇ। ਅਤੇ ਮੈਂ ਚਾਹੁੰਦਾ ਪੰਜਾਬ 'ਚ ਹੋਰ ਬੱਚੇ ਵੀ ਜਾਣ, ਪਰ ਇਹ ਵੀ ਸਾਡਾ ਬੱਚਾ ਪੰਜਾਬ ਦਾ ਹੈਗਾ, ਜੇ ਪਹਿਲਾਂ ਚੱਲਿਆ ਤਾਂ ਸਾਰਿਆਂ ਨੂੰ ਦੁਆਵਾਂ ਦੇਣੀਆਂ ਚਾਹੀਦੀਆਂ ਨੇ, ਸ਼ੁਭ ਇੱਛਾਵਾਂ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਬਹੁਤ ਕਾਮਯਾਬ ਹੋ ਕੇ ਆਵੇ। ਇਹਨੇ ਬੜਾ ਔਖਾ ਟਾਈਮ ਬਤੀਤ ਕੀਤਾ, ਪਰ ਹੌਸਲਾ ਨਹੀਂ ਢਾਇਆ। ਸੋ ਇਹੋ ਜਿਹੇ ਬੱਚੇ ਵਾਸਤੇ ਸਾਰਿਆਂ ਨੂੰ ਸਾਨੂੰ ਮਾਣ ਹੈ। ਗੁਰੂ ਦੀ ਨਗਰੀ ਇਹ, ਇੱਥੋਂ ਇਹਨੂੰ ਬੜਾ ਪਾਠ ਪੂਜਾ ਸੇਵਾ ਕਰਦਾ ਹੈ, ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਅਰਦਾਸ ਕਰਦਾ ਹੈ। ਤੋ ਇਹ ਇਹਦੀ ਇੱਕ ਬਹੁਤ ਵੱਡੀ ਗੱਲ ਹੈਗੀ। ਇੱਥੋਂ ਨੂੰ ਪ੍ਰੇਰਨਾ ਬੜੇ ਗੁਰੂ ਤੇਗ ਬਹਾਦਰ ਦੀ ਧਰਤੀ ਨੇ, ਇੱਥੋਂ ਗੁਰੂ ਤੇਗ ਬਹਾਦਰ ਜੀ ਨੇ ਬੜੀ ਬੜੀਆਂ ਕੁਰਬਾਨੀਆਂ ਦਿੱਤੀਆਂ ਅਤੇ ਇਹਨੂੰ ਪ੍ਰੇਰਨਾ ਲੈਂਦਾ ਹੋਇਆ ਇਹ ਬਹੁਤ ਅੱਗੇ ਵਧ ਰਿਹਾ ਹੈ। ਸਾਨੂੰ ਬਹੁਤ ਖੁਸ਼ੀ ਹੈ, ਮੇਰਾ ਭਤੀਜਾ ਹੈ, ਸਾਨੂੰ ਬਹੁਤ ਮਾਣ ਹੈ ਵੀ ਇਹ ਅੱਗੇ ਵਧੇ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਤੇ ਚੌਗੁਣੀ ਤਰੱਕੀ ਦੇਵੇ ਹੋਵੇ ਜੀ। ਅਤੇ ਜਿੱਦਾਂ ਇਹਨੇ ਹੌਸਲਾ ਰੱਖਿਆ, ਆਪਣੇ ਐਕਸੀਡੈਂਟ ਤੋਂ ਬਾਅਦ, ਲੱਤ ਕੱਟਣ ਤੋਂ ਬਾਅਦ, ਉੱਦਾਂ ਹੀ ਪਰਮਾਤਮਾ ਇਹਨੂੰ ਬਲ ਬਖਸ਼ੇ, ਇਹ ਹੌਸਲੇ ਨਾਲ ਆਪਣੀ ਬਾਕੀ ਜ਼ਿੰਦਗੀ ਬਤੀਤ ਕਰੇ। ਔਰ ਬਾਕੀ ਦੇ ਬੱਚਿਆਂ ਨੂੰ ਵੀ ਇਹ ਕਹਿੰਦਾ ਵੀ ਜੋ ਕੁਦਰਤ ਵੱਲੋਂ ਹੋ ਗਿਆ ਹੋ ਜਾਣਾ, ਹੌਸਲਾ ਨਾ ਢਾਓ, ਉੱਦਮ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ ਤੇ ਪਰਮਾਤਮਾ ਆਪੇ ਕਾਮਯਾਬੀ ਬਖਸ਼ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ?
ਦੇਖੋ, ਜਿਹੜੇ ਹੈਂਡੀਕੈਪ ਇਸ ਤਰ੍ਹਾਂ ਦੇ ਬੱਚੇ ਨੇ ਨਾ ਜੀ, ਸਰਕਾਰ ਨੂੰ ਬਹੁਤ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਸੋਚਣਾ ਚਾਹੀਦਾ, ਠੀਕ ਹੈ ਨਾ, ਔਰ ਬੜੀ ਮਾਲੀ ਮਦਦ ਦੇਣੀ ਚਾਹੀਦੀ ਹੈ। ਜਿਹੜਾ ਬੱਚਾ ਖੇਡਣਾ ਚਾਹੁੰਦਾ, ਉਹਨੂੰ ਟੀਚਰ ਰੱਖ ਕੇ, ਕੋਚ ਰੱਖ ਕੇ ਉਹਨੂੰ ਅੱਗੇ ਵਧਾਉਣਾ ਚਾਹੀਦਾ। ਸਭ ਤੋਂ ਵੱਡੀ ਤਾਂ ਇਹ ਗੱਲ ਹੈ। ਆਮ ਤਾਂ ਹਰ ਇੱਕ ਬੰਦਾ ਖੇਡ ਹੀ ਲੈਂਦਾ, ਚਲੇ ਜਾਏਗਾ। ਜਿਹੜੇ ਇਹੋ ਜਿਹੇ ਬੱਚੇ ਜਾਂਦੇ ਨੇ, ਆਪਣੇ ਆਪ ਦ੍ਰਿੜਤਾ ਰੱਖਦੇ ਨੇ, ਸਰਕਾਰ ਨੂੰ ਡਟ ਕੇ ਇਹਦੀ ਮਦਦ ਕਰਨੀ ਚਾਹੀਦੀ ਹੈ। ਹਰ ਸਮੱਸਿਆ ਦੀ ਮਦਦ ਕਰਨੀ ਚਾਹੀਦੀ ਹੈ, ਮਾਲੀ ਵੀ ਕਰਨੀ ਚਾਹੀਦੀ ਹੈ, ਪੈਸੇ ਵੀ ਕਰਨੀ ਚਾਹੀਦੀ ਹੈ, ਕੋਈ ਅੱਛੀ ਸਰਕਾਰੀ ਜੋਬ ਵੀ ਦੇਣੀ ਚਾਹੀਦੀ ਹੈ ਨਾ। ਬੜੀਆਂ ਜੋਬਾਂ ਹੁੰਦੀਆਂ ਨੇ, ਜਿੱਦਾਂ ਇਹ ਖਿਡਾਰੀਆਂ ਨੂੰ ਦਿੰਦੇ ਆ, ਹੋਰਨਾਂ ਨੂੰ ਦਿੰਦੇ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕੋਈ ਜੋਬ ਵੀ ਦੇਣੀ ਚਾਹੀਦੀ ਹੈ। ਮਾਕੂਲ ਇਨਕਮ ਇਹਨਾਂ ਦੀ ਬਣੇ, ਇਹਦਾ ਦਿਲ ਲੱਗ ਗਿਆ ਰਵੇ। ਜੋਬ ਦਾ ਇਹ ਮਤਲਬ ਹੁੰਦਾ ਹੁਣ ਘਰ ਬੈਠਾ ਬੰਦਾ ਦਿਲ ਨਹੀਂ ਲੱਗਦਾ। ਇਸ ਕਰਕੇ ਇਹਨਾਂ ਦਾ ਮਨ ਵੀ ਲੱਗਿਆ ਰਵੇ, ਪੜ੍ਹਿਆ ਲਿਖਿਆ ਹੈ, ਕੁਆਲੀਫਾਈਡ ਹੈਗਾ, ਇਹਨੂੰ ਮਤਲਬ ਜੋਬ ਮਿਲਣੀ ਚਾਹੀਦੀ। ਮੇਰੇ ਖਿਆਲ ਮੁਤਾਬਕ ਸਰਕਾਰੀ ਉਹਨਾਂ ਨੂੰ ਉਹਦੇ ਦੇ ਅਨੁਸਾਰ ਜੋਬ ਜੋਬ ਦੇਣੀ ਚਾਹੀਦੀ ਮੇਰੀ। ਬਾਕੀ ਦੇ ਵੀ ਜਿੰਨੇ ਬੱਚੇ ਪੰਜਾਬ 'ਚ ਹੈਗੇ ਇੱਦਾਂ ਦੇ, ਉਹਨਾਂ ਦਾ ਸਰਕਾਰ ਦਾ ਧਿਆਨ ਰੱਖਣਾ ਇੱਕ ਫਰਜ਼ ਬਣਦਾ ਪਹਿਲ ਦੇ ਆਧਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।